ਇਹ ਜਿਹੜੀਆਂ FIRਾਂ ਦਰਜ ਹੁੰਦੀਆਂ ਨਾ ਲੋਕਾਂ ਦੇ ਖਾਤਰ, ਉਹ ਤਾਂ ਮੈਡਲ ਹੁੰਦੇ ਆ। ਜੇ ਲੋਕਾਂ ਦੇ ਖਾਤਰ ਤੁਸੀਂ ਕੋਈ ਆਵਾਜ਼ ਉਠਾਉਂਦੇ ਹੋ ਤੇ ਉਹਦੇ ਸਰਕਾਰਾਂ ਤਾਨਾਸ਼ਾਹੀ ਜੇ ਉਹ ਆਪ ਕਰਦੀਆਂ, ਕਿਹੜੀ ਧਾਰਾ ਲਾਈ ਹੈ ਕੋਈ 353, 186, ਹੋਰ ਇਹੋ ਜਿਹੀ ਪਤਾ ਨਹੀਂ ਕਿਹੜੀ IPS ਦੀ ਲਾਈਆਂ ਏ, IPC ਦੀਆਂ। ਪਰ ਅੱਜ ਇਹ ਸਾਬਤ ਹੋ ਗਿਆ ਵੀ ਇਹ ਬਦਲਾਅ ਹੈ ਜਿਹੜਾ, ਉਹਦੇ ਬਾਰੇ ਤੁਹਾਨੂੰ ਵੀ ਗਿਆਨ ਹੋ ਗਿਆ, ਤੁਸੀਂ ਵੀ ਸਾਰੇ ਸੀ। ਤੇ ਜਿਹੜਾ ਲੋਕਾਂ ਦੀ ਹੱਕ ਦੀ ਗੱਲ ਕਰੂਗਾ, ਜਿਹੜਾ ਲੋਕਾਂ ਦੇ ਕੰਮ ਦੀ ਗੱਲ ਕਰੂਗਾ, ਉਹਦੇ ਖਿਲਾਫ ਇਸੇ ਤਰੀਕੇ ਨਾਲ FIRਾਂ ਦਰਜ ਹੋਣਗੀਆਂ। ਮੈਂ ਇੱਕ ਗੱਲ ਪਿਆਰ ਨਾਲ ਪਹਿਲਾਂ ਪੁੱਛਣਾ ਚਾਹੁੰਦਾ, ਇਹ ਬਦਲਾਅ ਦੀ ਸਰਕਾਰ ਨੂੰ ਸਾਰਾ Punjab, ਸਾਰਾ ਕਿਸਾਨ ਦੇਖ ਰਿਹਾ ਸੀ ਸਰਕਾਰ ਵੱਲ, ਅੱਖਾਂ ਲਾਈ ਬੈਠਾ ਸੀ, ਪਰ ਇਹਨਾਂ 'ਚ ਜਾਨ ਨਹੀਂ ਸੀ, ਲੱਤਾਂ ਕੰਬਦੀਆਂ ਸੀ ਇਹਨਾਂ ਦੀਆਂ। ਸਾਹਮਣੇ ਗੋਲੀ ਵੱਜ ਕੇ ਕਿਸਾਨ ਮਰਿਆ, ਮਜ਼ਦੂਰ, ਇਹਨਾਂ ਤੋਂ FIR ਦਰਜ ਨਹੀਂ ਹੋਈ। ਅੱਜ ਵੀ ਜ਼ੀਰੋ FIR ਦਰਜ ਹੋਈ ਹੈ, ਜ਼ੀਰੋ FIR ਜਿਹਨੂੰ ਨਾਂ ਦਿੱਤਾ ਹੈ। ਉਹਨਾਂ ਦਾ ਮੁੰਡਾ ਜਿਨ੍ਹਾਂ ਦਾ ਮਾਰਿਆ ਗਿਆ, ਉਹਨਾਂ ਨੂੰ ਅੱਜ ਤੱਕ ਪਰਚਾ ਦਰਜ ਕਰਕੇ ਇਨਸਾਫ ਨਹੀਂ ਦੇ ਸਕੇ। ਪਰ ਜੇ ਅਸੀਂ ਗੱਲ ਕੀਤੀ ਲੋਕਾਂ ਦੀ, ਤੇ ਜਿਹੜਾ ਕਿ ਹਾਸੇ ਵਾਲੀ ਗੱਲ ਇੱਕ ਹੋਰ ਆ, ਇਹ ਕਾਰਪੋਰੇਸ਼ਨ ਵਾਲੇ ਕਮਿਸ਼ਨਰ ਸਾਹਿਬ ਤੇ ਇਹਨਾਂ ਦੇ ਅਫਸਰ ਅੰਦਰੋਂ ਦੋ ਤਾਲੇ ਲਾਈ ਬੈਠੇ ਸੀ। ਪਹਿਲਾਂ ਹੀ ਤੁਹਾਡੇ ਮੀਡੀਆ 'ਚ ਆਇਆ, ਐਡੇ ਐਡੇ ਮੋਟੇ ਤਾਲੇ ਅੰਦਰੋਂ ਲਾਈ ਬੈਠੇ ਸੀ, ਜਿੱਥੇ ਕਿ ਅਸੀਂ ਤਾਂ ਲੋਕਾਂ ਦੀਆਂ ਗੱਲਾਂ ਕਰਨ ਗਏ ਸੀ, ਅਸੀਂ ਤਾਂ ਲੋਕਾਂ ਦੇ ਕੰਮਾਂ ਖਾਤਰ ਗਏ ਸੀ ਬਈ। ਦੂਜੀ ਗੱਲ ਇੱਕ ਹੋਰ ਬੜਾ ਧਿਆਨ ਨਾਲ ਸਰਕਾਰ ਸੁਣ ਲਈ, ਇਹ ਤਾਂ ਇੱਕ ਕਾਰਪੋਰੇਸ਼ਨ ਦੇ ਗਏ ਨਾ, ਅਗਲੇ ਗੱਲ ਜਿੱਥੇ ਨੀਲੇ ਕਾਰਡ ਕੱਟੇ ਗਏ, ਸਮਾਰਟ ਕਾਰਡ ਗਏ, ਅਗਲਾ ਉੱਥੇ ਜਾ ਕੇ ਤਾਲਾ ਲਾਵਾਂਗੇ। ਉਦੋਂ ਬਾਅਦ ਜਿੱਥੇ ਬਿਜਲੀ ਦੇ ਮੀਟਰ ਨਹੀਂ ਲੱਗਦੇ, ਉਹਨਾਂ ਦੇ ਤਾਲਾ ਲਾਵਾਂਗੇ। ਗਲਾਡਾ 'ਚ ਜਿੱਥੇ ਠੱਗੀਆਂ ਹੁੰਦੀਆਂ, ਡਾਕੇ ਵੱਜਦੇ ਆ, ਉੱਥੇ ਜਾ ਕੇ ਤਾਲੇ ਲਾਵਾਂਗੇ। ਜਿੱਥੇ ਸਿਵਲ ਹਸਪਤਾਲ ਜੋ ਕਿਸੇ ਮਰੀਜ਼ ਦਾ ਇਲਾਜ ਨਹੀਂ ਹੁੰਦਾ, ਉਹਦੇ ਦਫ਼ਤਰ ਜਾ ਕੇ ਤਾਲੇ ਲਾਵਾਂਗੇ। ਜਿੱਥੇ ਅਫਸਰ ਬੈਠੇ ਆ। ਇਹ ਤਾਂ ਸ਼ੁਰੂਆਤ ਆ, ਕਿੱਥੇ ਕਿੱਥੇ ਰੋਕੋਗੇ? ਜਿੱਥੇ ਤੁਹਾਡੀ ਲੁੱਟ, BDO ਜਿੱਥੇ ਲੁੱਟ ਮਚਾ ਰਹੇ ਆ, BDPO ਜਿੱਥੇ ਲੁੱਟ ਮਚਾ ਰਹੇ ਆ, ਉਹਨਾਂ ਦੇ ਤਾਲੇ ਲਾਵਾਂਗੇ। ਜਿੱਥੇ ਲਾਇਸੈਂਸ ਬਣਾਉਣ ਦੇ ਪੈਸੇ ਲਏ ਜਾਂਦੇ ਆ, ਉੱਥੇ ਤਾਲੇ ਲਾਵਾਂਗੇ। ਜਿੱਥੇ ਤੁਸੀਂ ਅੱਜ ਤੱਕ ਕੋਈ ਸ਼ਗਨ ਸਕੀਮ ਨਹੀਂ ਦਿੱਤੀ, ਅੱਜ ਤੱਕ ਤੁਸੀਂ ਬੁਢਾਪਾ ਪੈਨਸ਼ਨ 2500 ਨਹੀਂ ਦਿੱਤੀ, ਉਹ ਖੋਲ੍ਹਣੇ ਕਾਹਦੇ ਲਈ ਆ, ਉਹਦੇ ਲਾਵਾਂਗੇ। 1000 ਰੁਪਈਆ ਜਿਹੜੀਆਂ ਲੇਡੀਜ਼ ਨੂੰ ਸਾਰੀਆਂ ਨੂੰ ਨਾਲ ਲੈ ਕੇ ਉੱਥੇ ਤਾਲੇ ਲਾਵਾਂਗੇ। ਕਿਹੜਾ ਕਿਹੜਾ ਤਾਲਾ ਰੋਕ ਲਓਗੇ? ਕੀਤਾ ਹੀ ਕੁਛ ਨਹੀਂ। ਦੂਜਿਆਂ ਦੇ ਪੇਪਰ ਦੀ ਗੱਲ ਕਰਦੇ ਹੋ, ਆਪ ਦਾ ਤਾਂ ਸਲੇਟ ਖਾਲੀ ਪਈ ਆ, ਇੱਕ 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 ਕੋਈ ਆਨਸਰ ਹੀ ਨਹੀਂ ਲਿਖਿਆ ਹੋਇਆ, ਤੇ ਕਿਹਨੂੰ ਰੋਕ ਲਓਗੇ ਤੁਸੀਂ?
ਹਰੇਕ ਤੇ ਤਾਲੇ ਜੜਾਂਗੇ। FIR ਇਹ ਤਾਂ ਬਹੁਤ ਤੁਸੀਂ ਯਾਰ ਬਹੁਤ FIR ਤਿੰਨ ਸਾਡੇ 50 ਕੁ ਜਾਣੇ ਤੁਸੀਂ ਨਾਲ ਲਿਖੇ ਆ, ਇਹ ਤਾਂ ਹਜ਼ਾਰਾਂ ਜਾਣੇ ਜਾਣਗੇ ਨਾਲ, ਇਹ ਤਾਂ ਹਜ਼ਾਰਾਂ ਜਾਣੇ ਜਾਣਗੇ ਗ੍ਰਿਫਤਾਰੀਆਂ ਦੇਣ। ਕਿਹਨੂੰ ਕਿਹਨੂੰ ਕਿੱਥੇ ਕਿੱਥੇ ਕਿਹੜੀ ਕਿਹੜੀ ਜੇਲ੍ਹ 'ਚ ਰੋਕੋਗੇ ਤੁਸੀਂ, ਕਿਹੜੀਆਂ ਜੇਲ੍ਹਾਂ ਭਰੋਗੇ ਤੁਸੀਂ? ਉਦੋਂ ਬਾਅਦ ਲਾਅ ਐਂਡ ਆਰਡਰ ਤੇ ਲਾ ਲਓ, ਕਿੰਨੇ ਸ਼ੂਟ ਆਊਟ ਹੋ ਚੁੱਕੇ ਤੁਹਾਡੇ ਮੂਹਰੇ, ਤੁਸੀਂ ਕਵਰ ਕਰਦੇ ਹੋ ਰੋਜ਼ ਰੋਜ਼, ਕਿੰਨੀਆਂ ਚੇਨੀਆਂ ਖੋਹੀਆਂ ਜਾਂਦੀਆਂ, ਕਿੰਨੇ ਡਾਕੇ ਮੱਚਦੇ ਆ, ਕਿੰਨੇ ਲੋਕ ਮਾਰੇ ਜਾਂਦੇ ਆ, ਥਾਣਿਆਂ ਨੂੰ ਤਾਲੇ ਲਾਵਾਂਗੇ। ਇਸ ਕਰਕੇ ਇੱਕ ਚੀਜ਼ ਤਾਂ ਦੱਸੋ, ਜਿਹੜਾ ਬੁੱਢਾ ਦਰਿਆ ਏ 650 ਕਰੋੜ ਰੁਪਈਆ ਜਿਹੜਾ ਅਸੀਂ ਲੈ ਕੇ ਆਏ ਸੀ ਉਹਨੂੰ ਖਾ ਗਏ, 14 ਕਰੋੜ ਦੀਆਂ ਫੈਂਸਿੰਗਾਂ ਖਾ ਗਏ, ਉਹਦੇ ਤਾਲੇ ਲਾਵਾਂਗੇ। ਸਭ ਤੋਂ ਜ਼ਰੂਰੀ ਮੈਨੂੰ ਸਰਕਾਰ ਜਵਾਬ ਦੇ ਦੇ ਤੇ ਉਰੇ ਦਾ ਐਡਮਿਨਿਸਟ੍ਰੇਸ਼ਨ ਜਵਾਬ ਦੇ ਦੇ, ਜਿਹੜੇ MLA ਸਰਕਾਰ ਦੇ ਤਾਲੇ ਲਾਏ ਹੋਏ ਤੁਸੀਂ ਦਿਖਾਏ ਸਭ ਨੇ, ਸਰਕਾਰ ਦੇ ਤਾਲੇ ਲਾਏ ਹੋਏ ਉਹਨਾਂ ਨੂੰ ਕੀ ਕਹਿੰਦੇ ਆ ਜੀ, ਜਿਹੜਾ ਸੀਲਿੰਗ ਕੀਤੀ ਹੋਈ, ਇਹ MLA ਉਹ ਤਾਲੇ ਸਰਕਾਰ ਦੇ ਤੋੜਦੇ ਰਹੇ ਆ। ਤੇ ਸਰਕਾਰ ਇੰਨੀ ਨਿਕੰਮੀ, ਉਰੇ ਦੇ ਅਫਸਰ ਇੰਨੇ ਨਿਕੰਮੇ, ਇਹਨਾਂ 'ਚ ਜਾਨ ਨਹੀਂ, ਜਿਹੜੇ ਸੀਲ ਕੀਤੇ ਹੋਏ ਤਾਲੇ ਉਹ MLA ਉਰੇ ਗੁੰਡੇ ਬਣ ਕੇ ਤੋੜਦੇ ਆ, ਗੁੰਡੇ ਬਣ ਕੇ। ਤੇ ਕਿਹੜਾ ਪਰਚਾ ਦਰਜ ਹੋਇਆ ਜੀ ਅੱਜ ਤੱਕ, ਕਿਹੜੀ ਕਾਰਵਾਈ ਹੋਈ? ਇਹ ਆ ਮਾਫੀਆ, ਇਹ ਸਾਨੂੰ ਗੱਲਾਂ ਕਰਦੇ ਆ। ਇਹ ਮਾਫੀਆ ਏ ਵੀ ਜਿਹੜੀ ਸਰਕਾਰ ਪਹਿਲਾਂ ਰਲ ਕੇ ਕਮਿਸ਼ਨਰ ਭੇਜਦਾ ਤਾਲੇ ਲਾਉਣ, ਸੀਲਾਂ ਲਾਉਣ, ਤੇ ਐਵੇਂ ਇਹਨਾਂ ਦੇ MLA ਆਪ ਕੱਟਦੇ ਆ ਵੀ ਲਾਓ ਸਾਡੇ ਤਾਲਾ ਕਿਹੜਾ ਲਾ ਸਕਦਾ, ਆਹ ਲਓ ਅਸੀਂ ਤੋੜਦੇ ਆ। ਤੇ ਉਦਣ ਇਹਨਾਂ ਦੇ ਥਾਣੇ ਕਿੱਥੇ ਗਏ ਹੁੰਦੇ ਆ, ਉਦੋਂ ਇਹਨਾਂ ਦੇ ਅਫਸਰ ਕਿੱਥੇ ਗਏ ਹੁੰਦੇ ਆ? ਜਵਾਬ ਮੰਗਿਓ ਤਾਂ ਜਰਾ, ਜਵਾਬ ਮੰਗਿਓ ਅਫਸਰਾਂ ਤੋਂ, ਉਹਦੇ ਲਈ ਇਨਕੁਆਇਰੀਆਂ ਤੁਹਾਡੀਆਂ ਬਹਿੰਦੀਆਂ ਏ। ਤੇ ਜੇ ਅਸੀਂ ਤਾਲੇ ਲੋਕਾਂ ਦੇ ਕੰਮ ਲਈ ਖੋਲ੍ਹਣ ਜਾਂਦੇ ਆ ਜਿਹੜੇ ਤੁਹਾਡੇ ਲਾਏ ਹੋਏ ਨੇ, ਤੇ ਜੇ ਅਸੀਂ ਬੰਦ ਕਰਨ ਜਾਂਦੇ ਆ ਤੁਹਾਡੀ ਜਿਹੜੀ ਜਿੱਥੇ ਤੁਸੀਂ ਸਿਰਫ ਲੁੱਟ ਮਾਰ ਕਰਦੇ ਹੋ ਬਹਿ ਕੇ, ਤੁਹਾਡੀ ਲੁੱਟ ਮਾਰ ਨੂੰ ਤਾਲੇ ਲਾਉਣ ਜਾਂਦੇ ਆ, ਲੋਕਾਂ ਦੇ ਕੰਮਾਂ ਨੂੰ ਨਹੀਂ। 95 ਬੰਦਿਆਂ ਦੀਆਂ ਮੋਹਰਾਂ ਤੁਸੀਂ ਲੈ ਕੇ, 95 ਕੌਂਸਲਰਾਂ ਦੀਆਂ ਮੋਹਰਾਂ ਲੈ ਕੇ ਤੁਸੀਂ ਇੱਕ ਡਰਾਅਰ 'ਚ ਰੱਖ ਲਈਆਂ। ਹਾਂ, ਇਲੈਕਸ਼ਨ ਕਰਾਈ ਹੁੰਦੀ ਜੀ ਸਦਕੇ ਕਰਾਉਂਦੇ, ਉਹਨਾਂ ਦਾ ਹੱਕ ਬਣਦਾ ਸੀ, ਤੁਹਾਡੇ ਜਿੱਤ ਦੇ ਸਾਡੇ ਜਿੱਤ ਦੇ, ਪਰ ਤੁਸੀਂ 95 ਬੰਦੇ ਦੀਆਂ ਮੋਹਰਾਂ ਇੱਕ ਦਰਾਜ 'ਚ ਬੰਦ ਕਰਕੇ ਚਾਬੀ ਲਾਈ ਹੋਈ ਆ, ਉਹਦਾ ਕੌਣ ਜਵਾਬ ਦਊ? ਭਗੌੜਿਓ, ਇਲੈਕਸ਼ਨਾਂ ਤੋਂ ਤੁਸੀਂ ਭੱਜੇ ਹੋਏ ਹੋ, ਇਲੈਕਸ਼ਨ ਤੁਸੀਂ ਅੱਜ ਤੱਕ ਕਰਾ ਨਹੀਂ ਸਕੇ, ਤੁਸੀਂ ਸਾਡੀਆਂ ਗੱਲਾਂ ਕਰਦੇ ਹੋ। ਗ੍ਰਿਫਤਾਰੀ ਜਿੱਥੇ ਮਰਜ਼ੀ ਗ੍ਰਿਫਤਾਰ ਕਰਵਾ ਬੈਠੇ ਆ, ਗ੍ਰਿਫਤਾਰੀ ਤੋਂ ਕੌਣ ਡਰਦਾ ਯਾਰ? ਕੀ ਕਿਹੋ ਜਿਹੀਆਂ ਗੱਲਾਂ ਕਰਦੇ ਹੋ? ਪਹਿਲਾਂ ਸਾਲ ਸਾਲ 7-7 ਮਹੀਨੇ ਲਾ ਕੇ ਆਏ ਆ, ਤੁਹਾਡੀ ਗ੍ਰਿਫਤਾਰੀ ਤੋਂ ਡਰਦੇ ਆ? ਜਿੰਨੇ ਮਰਜ਼ੀ ਗ੍ਰਿਫਤਾਰ ਕਰੋ, ਹਜ਼ਾਰਾਂ ਦੀ ਗਿਣਤੀ 'ਚ ਗ੍ਰਿਫਤਾਰੀ ਦੇਣ ਜਾਵਾਂਗੇ, ਦੇਖਿਓ ਕਰਨ ਗ੍ਰਿਫਤਾਰ ਜਿਹਨੂੰ ਕਰ ਸਕਦੇ ਆ, ਹੱਥ ਕੜੀਆਂ ਮੁੱਕ ਜਾਣਗੀਆਂ।
ਉਹ ਰਲੇ ਹੋਏ ਹੋ, ਸਭ ਨਾਲ ਦਲਾਲੀਆਂ ਕਰਦੇ ਹੋ ਤੁਸੀਂ। ਤੁਸੀਂ ਸਾਡੇ ਤੇ FIR ਦਰਜ ਕਰਦੇ ਹੋ। ਇੰਨੀ ਇੰਨੀ ਛੇਤੀ ਚਿੜ ਗਏ। ਹਜੇ ਤਾਂ ਇੱਕ ਭਗੌੜੇ ਬਾਰੇ ਨਾਂ ਲਿਆ ਸੀ, ਹਜੇ ਤਾਂ ਇੱਕ ਭਗੌੜੇ ਬਾਰੇ ਨਾਂ ਲਿਆ ਸੀ ਜਿਹੜਾ Punjab ਨੂੰ ਲੁੱਟ ਕੇ ਗਿਆ। ਦੇਖਿਓ ਸੀ ਅੱਗੇ ਅੱਗੇ ਕਿਵੇਂ ਲਿਸਟਾਂ ਖੋਲ੍ਹਦੇ। ਤੁਸੀਂ ਸਮਝਦੇ ਕਿਉਂ ਵੀ FIR ਨਾਲ ਡਰ ਜਾਂਗੇ? ਅਸੀਂ ਕੋਈ ਬਦਮਾਸ਼ ਆ, ਗੁੰਡੇ ਆ ਜਿਨ੍ਹਾਂ ਨੂੰ ਤੁਸੀਂ ਭਜਾ ਲਓਗੇ FIR ਦਰਜ ਕਰਕੇ? ਕਿਹੜੇ ਤੁਸੀਂ ਗਲਤਫਹਿਮੀਆਂ ਚੋਂ ਯਾਰ? ਤੁਹਾਡੀ ਨਵੀਂ ਨਵੀਂ ਸਰਕਾਰ ਬਣੀ ਆ, ਤੁਸੀਂ ਅਣਜਾਣ ਬੰਦੇ ਹੋ, ਤੁਸੀਂ ਸੋਚਦੇ ਹੋ ਵੀ ਇੱਕ ਪਰਚਾ ਹੀ ਸਭ ਕੁਝ ਹੁੰਦਾ, ਇੱਕ ਵਿਜੀਲੈਂਸ ਹੁੰਦੀ ਆ, ਉਹਨੂੰ ਵਰਤ ਲਓ। ਉਹੋ ਜਿਹੇ ਨਖੱਟੂ ਅਫਸਰ ਨੇ, ਅਫਸਰਾਂ ਨੂੰ ਵੀ ਪੁੱਛ ਲਾਂਗੇ ਫਿਰ ਤੁਸੀਂ ਕਿੱਥੇ ਜਾਓਗੇ ਬਈ? ਇਹ ਤਾਂ ਜਾਣਗੇ ਜਿੱਥੇ ਜਾਣਗੇ, ਤੁਸੀਂ ਕਿੱਥੇ ਜਾਓਗੇ? ਤੁਹਾਨੂੰ ਨਹੀਂ ਪਤਾ ਕਾਨੂੰਨ ਕੀ ਆ, ਤੁਹਾਨੂੰ ਨਹੀਂ ਪਤਾ ਕਾਇਦਾ ਕੀ ਆ। ਜਿਹੜਾ ਕਟਰ ਚਲਾਇਆ ਤੁਸੀਂ, ਅਸੀਂ ਤਾਂ ਕਿਹਾ ਚਲੋ ਕਾਰਪੋਰੇਸ਼ਨ ਦਾ ਮੁਲਾਜ਼ਮ ਆ ਉਹ, ਵੀ ਲੁਧਿਆਣੇ ਦਾ ਏ, ਵੀ ਨਹੀਂ ਨਹੀਂ ਆਪਾਂ ਨਹੀਂ ਸ਼ਿਕਾਇਤ ਦਰਜ ਕਰਾਉਣੀ। ਜੋ ਉਹਨੇ ਕਟਰ ਚਲਾਇਆ ਤੁਹਾਡੇ ਮੂਹਰੇ ਚੱਲਦਾ ਕਟਰ ਦੇਖਿਆ ਕਿਤੇ? ਤੇ ਜੇ ਉਹ ਤੇ FIR ਦਰਜ ਕਰਾਈਏ ਅਸੀਂ ਫੇਰ ਕੀ ਬਣੂਗਾ? ਦਿੱਲੀਓਂ ਹੁਕਮ ਆ ਕੇ ਤੁਸੀਂ ਸਾਡੇ ਤੇ FIR ਦਰਜ ਕਰਾਈ ਆ ਬਈ ਅਸੀਂ ਇੱਕ ਗੋਰੇ ਚਿਕਨੇ ਦਾ ਨਾਂ ਲੈਤਾ ਵੀ ਉਹ ਪੈਸੇ ਲੈ ਕੇ ਭੱਜਿਆ ਉਰਿਓਂ। ਭਾਈ ਜੇ ਨਹੀਂ ਭੱਜਿਆ ਤਾਂ ਤੁਹਾਡੇ ਚੈਨਲਾਂ ਦੇ ਮੂਹਰੇ ਆ ਜਾਵੇ। ਕਿੱਥੇ ਆ ਉਹ? ਮੈਂ ਤਾਂ ਤੁਹਾਨੂੰ ਪੁੱਛਦਾ ਵੀ ਉਹ ਕਿੱਥੇ ਆ? ਇੱਥੇ ਲੁਧਿਆਣੇ ਪਹਿਲਾਂ ਸੌਦੇ ਕਰਦਾ ਫਿਰਦਾ ਸੀ, ਕਿੱਥੇ ਆ ਹੁਣ ਉਹ? ਇਸ ਕਰਕੇ ਬਿਲਕੁਲ ਕੋਈ ਪਰਵਾਹ ਨਹੀਂ, ਹਿੱਕ 'ਚ ਵੱਜਾਂਗੇ, ਕਦੇ ਭੱਜਣ ਵਾਲੇ ਨਹੀਂ ਆ ਬੈਠੇ ਆ ਤੁਹਾਡੇ ਮੂਹਰੇ। ਅਗਲਾ ਪ੍ਰੋਗਰਾਮ ਕੀ ਹੋਊਗਾ ਉਹ ਆਉਣ ਵਾਲੇ ਦਿਨਾਂ 'ਚ ਬਣਾਵਾਂਗੇ, ਕਿਸ ਤਰੀਕੇ ਨਾਲ ਚੱਲੂ, ਪਰ ਬਿਲਕੁਲ ਕੋਈ ਕਿਸੇ ਨੂੰ ਫਿਕਰ ਨਹੀਂ FIR ਕਰਕੇ ਕੋਈ ਭੱਜ ਜੂਗਾ ਕਰ ਲੂਗਾ। ਤੁਸੀਂ ਭਗੌੜੇ ਹੋ, ਤੁਸੀਂ ਭੱਜਦੇ ਹੋ ED ਤੋਂ, ਕਿੰਨੀਆਂ ਕਿੰਨੀਆਂ ਵਾਰ ਸੱਦ ਲਿਆ, ਤੁਸੀਂ ਭਗੌੜੇ ਹੋ। ਤੁਹਾਡੇ MP ਭੱਜ ਗਏ ਉਹਨਾਂ ਤੋਂ ਡਰਦੇ ਜੇਲ੍ਹਾਂ ਤੋਂ, ਤੁਸੀਂ ਨਹੀਂ ਜਾਂਦੇ, ਤੁਸੀਂ ਨਹੀਂ ਜਾਂਦੇ ਏਜੰਸੀਆਂ ਮੂਹਰੇ ਪੇਸ਼ ਹੋਣ, ਕਿਉਂਕਿ ਚੋਰ ਹੋ। ਸਾਨੂੰ ਕਾਹਦਾ ਡਰ ਆ? ਸਾਨੂੰ ਕਾਹਦਾ ਡਰ ਆ? ਤੇ ਕਿਹਨੂੰ ਡਰਾਉਂਦੇ ਹੋ ਤੁਸੀਂ? ਪੁੱਛੋ ਜੇ ਤੁਸੀਂ ਕੋਈ ਸਵਾਲ।
ਦੇਖੋ ਜੀ, ਬਾਕੀ ਸਟੇਟਾਂ ਤੁਹਾਡਾ ਅਲਾਈਅੰਸ ਹੋ ਚੁੱਕਾ ਆਪ ਪਾਰਟੀ ਹੈ Punjab ਫਿਰ Punjab ਦੀ ਕਿਉਂ ਫਿਰ ਗੱਲ ਕਰਦੇ Punjab?
ਉਹ ਛੱਡੋ ਯਾਰ ਹੁਣ ਅਲਾਈਅੰਸ ਦੀ ਇੱਥੇ ਕਿਹੜੀ ਗੱਲ ਕਰਦੇ ਹੋ? ਅਲਾਈਅੰਸ ਤਾਂ ਸਾਨੂੰ ਕੀ ਪਤਾ ਇਸ ਗੱਲ ਦਾ, ਅਸੀਂ ਤਾਂ Punjab ਦੀ ਗੱਲ ਕਰੋ ਸਾਡੇ ਨਾਲ, ਸਾਨੂੰ ਕੀ ਪਤਾ।
Punjab ਦੀ ਕਰੋ।
ਸਰ, ਇੱਕ ਮੈਂ ਵੀ ਸਵਾਲ ਪੁੱਛਦਾ, ਪਹਿਲੀ ਵਾਰੀ ਪੁੱਛਣ ਲੱਗਿਆ, what is the level of corruption in Punjab?
ਮੈਂ ਕਹਿੰਦਾ ਜਿਹੜਾ ਕਰਪਸ਼ਨ ਦੀਆਂ ਹੱਦਾਂ ਨੇ, ਅੱਗੇ ਤਾਂ ਪੈਮਾਨਾ ਕੋਈ ਹੁੰਦਾ ਸੀ, ਮੀਡੀਆ ਵੀ ਲਿਖਦਾ ਸੀ, ਪਰ ਹੁਣ ਹਾਲਾਤ ਇਹ ਨੇ, ਮੈਂ ਕਰਪਸ਼ਨ ਵਾਲੀ ਗੱਲ, ਮੀਡੀਆ ਨੂੰ ਟੈਲੀਫੋਨ ਆਉਂਦੇ ਨੇ, ਇਹਨਾਂ ਦੇ ਬੰਦੇ ਬੈਠੇ ਨੇ, ਟੈਲੀਫੋਨ ਕਰਦੇ ਆ ਵੀ ਆਹ ਖਬਰ ਬੰਦ ਕਰ, ਆਹ ਖਬਰ ਤੂੰ ਲਾਈ ਕਿਵੇਂ। ਇਸ ਤਰੀਕੇ ਦੀ ਕਰਪਸ਼ਨ ਆ ਵੀ ਕਿਸੇ ਨੂੰ ਸਮਝ ਨਹੀਂ। ਅੱਗੇ ਫਿਰ ਵੀ ਕੋਈ ਕੰਮ ਜੇ ਕੋਈ ਪੋਲੀਟੀਕਲ ਬੰਦਾ ਕਹਿ ਦਿੰਦਾ ਹੋ ਜਾਂਦਾ ਸੀ, ਹੁਣ ਪਹਿਲਾਂ ਪੋਲੀਟੀਕਲ ਬੰਦਾ ਆਪ ਪੈਸੇ ਲੈਂਦਾ, ਉਹਨਾਂ ਦੇ ਦਲਾਲ ਆਪ ਪੈਸੇ ਲੈਂਦੇ ਆ, ਫਿਰ ਅਫਸਰ ਪੈਸੇ ਲੈਂਦੇ ਆ, ਫਿਰ ਅਫਸਰਾਂ ਦੇ ਦਲਾਲ ਪੈਸੇ ਲੈਂਦੇ ਆ। ਇਸ ਕਰਕੇ ਜਿਹੜੇ ਇਹਨਾਂ ਦੇ ਖਾਸ ਤੌਰ ਤੇ ਪਿੰਡਾਂ ਤੇ ਵਾਰਡਾਂ 'ਚ ਬੰਦੇ ਛੱਡੇ, ਪੰਜ ਥਾਂ ਕਰਪਸ਼ਨ ਚੱਲ ਰਹੀ ਆ। ਇਹ ਸਿੰਗਲ ਵਿੰਡੋ ਦੀ ਗੱਲ ਕਰਦੇ ਆ ਨਾ, ਸਿੰਗਲ ਵਿੰਡੋ, ਇਸ ਵੇਲੇ ਕਰਪਸ਼ਨ ਦੀਆਂ ਪੰਜ ਵਿੰਡੋਆਂ ਖੁੱਲੀਆਂ ਏ। ਇੱਕ ਦਿੱਲੀ, ਇੱਕ ਚੰਡੀਗੜ੍ਹ, ਇੱਕ ਜ਼ਿਲ੍ਹੇ 'ਚ ਲੁਧਿਆਣੇ 'ਚ, ਇੱਕ ਉਦੋਂ ਬਾਅਦ ਵਿਧਾਨ ਸਭਾ ਹਲਕਾ। ਐ ਕਰਪਸ਼ਨ ਤੇ ਉਦੋਂ ਬਾਅਦ ਵਾਰਡਾਂ 'ਚ ਜਿਹੜੇ ਬੰਦੇ ਬੈਠੇ, ਪੰਜ ਵਿੰਡੋਆਂ ਖੁੱਲੀਆਂ ਹੋਈਆਂ ਕਰਪਸ਼ਨ ਦੀਆਂ। ਤੁਸੀਂ ਅੰਦਾਜ਼ਾ ਲਾ ਲਓ ਵੀ ਹਾਲਾਤ ਕੀ ਹੋਊਗਾ, ਕਿਉਂਕਿ ਸਭ ਤੋਂ ਵੱਡਾ ਹਿੱਸਾ ਹੈ ਉਹ ਦਿੱਲੀ ਦਾ, ਫਿਰ ਚੰਡੀਗੜ੍ਹ ਮੰਤਰੀਆਂ ਦਾ, ਫਿਰ MLA ਦੇ, ਫਿਰ ਜਿਹੜੇ ਥੱਲੇ ਇਹਨਾਂ ਦੇ ਵਲੰਟੀਅਰ ਨੇ ਉਹਨਾਂ ਦਾ।
ਅੱਛਾ, ਸਾਹਿਬ, ਇਹਨਾਂ ਨੂੰ ਰੋਕਿਆ ਕਿਵੇਂ ਜਾਵੇ? ਕਿਉਂਕਿ ਜਿਵੇਂ ਤੁਸੀਂ ਦੱਸਿਆ ਕਿ ਪੋਲੀਟੀਕਲ ਪ੍ਰੈਸ਼ਰ ਦੇ ਹੇਠ ਅਫਸਰ ਵੀ ਕਈ ਵਾਰ ਆਪਣੀ ਪਾਵਰ ਦਾ ਮਿਸਯੂਜ਼ ਕਰਦੇ ਨੇ ਔਰ ਇਹ ਕਰਪਸ਼ਨ ਜਿਹੜੀ ਵੱਧ ਰਹੀ ਹੈ, ਕਿਵੇਂ ਰੋਕਿਆ ਜਾਵੇ, ਇਸ ਸਿਸਟਮ ਨੂੰ ਕਿਵੇਂ ਬਦਲਿਆ ਜਾਵੇ?
ਦੇਖੋ, ਇੱਕ ਗੱਲ ਮੇਰੀ ਸਮਝੋ, ਅਫਸਰਾਂ ਨੂੰ ਇਹ ਕੀ ਕਰ ਰਹੇ ਆ, ਇਹਨਾਂ ਦੇ ਦਿਮਾਗ 'ਚ ਇਹ ਆ ਵੀ ਅਸੀਂ ਅਫਸਰਾਂ ਨੂੰ ਇਸ ਤਰੀਕੇ ਨਾਲ ਉਹਨਾਂ ਨੂੰ ਕੱਸ ਲਈਏ, ਉਹਨਾਂ ਨੂੰ ਬੰਨ੍ਹ ਲਈਏ, ਵਿਜੀਲੈਂਸ ਉਹਨਾਂ ਦੇ ਉੱਤੇ ਬਿਠਾ ਕੇ ਉਹਨਾਂ ਤੋਂ ਵੀ ਉਹਨਾਂ ਨੂੰ ਕਹੀਏ ਆਪਣਾ ਹਿੱਸਾ ਲਈ ਜਾਓ, ਸਾਡਾ ਹਿੱਸਾ ਸਾਡਾ ਦੇਈ ਜਾਓ। ਇਸ ਤਰੀਕੇ ਨਾਲ ਉਹਨਾਂ ਨੂੰ ਇਹ ਬਣਾਉਣਾ ਚਾਹੁੰਦੇ ਆ ਵਲੰਟੀਅਰ ਆਪਣੇ, ਉਹ ਜਿਹੜਾ ਕਿ ਹੋਣਾ ਨਹੀਂ। ਦੂਜੀ ਗੱਲ ਰੋਕਣ ਦਾ ਗੱਲ ਕੀ ਆ, ਤਾਂ ਹੀ ਤਾਂ ਤਕਲੀਫ ਹੁੰਦੀ ਆ ਪਰਚੇ। ਜਦੋਂ ਹੁਣ ਐਜੀਟੇਸ਼ਨ 2 ਸਾਲ ਹੋ ਗਏ, ਹੁਣ ਅਸੀਂ ਸ਼ੁਰੂਆਤ ਲੁਧਿਆਣੇ ਚੋਂ ਕਰਤੀ, ਹੁਣ ਕੱਲ੍ਹ ਨੂੰ ਜਲੰਧਰ 'ਚ ਹੋਊ, ਅੰਮ੍ਰਿਤਸਰ 'ਚ ਹੋਊ, ਬਠਿੰਡੇ 'ਚ ਹੋਊ, ਪਟਿਆਲੇ 'ਚ ਹੋਊ, ਹਰ ਜਗ੍ਹਾ ਜਦੋਂ ਐਜੀਟੇਸ਼ਨ ਹੈ ਸ਼ੁਰੂ ਹੋਣਗੇ, ਲੋਕੀ ਸੜਕਾਂ ਤੇ ਆਉਣਗੇ। ਇੱਕੋ ਹੀ ਕੰਮ ਹੁੰਦਾ ਪੋਲੀਟੀਕਲ ਪਾਰਟੀਆਂ, ਜਦੋਂ ਸੜਕਾਂ ਤੇ ਆਪੋਜੀਸ਼ਨ ਪਾਰਟੀਆਂ ਆ ਜਾਣ, ਉਦੋਂ ਤੁਹਾਡੇ ਨਾਲ ਲੋਕ ਜੁੜ ਜਾਂਦੇ ਆ। ਕਿਸੇ ਨੇ ਹੋਰ ਨਹੀਂ ਉੱਤੋਂ ਆਉਣਾ ਹੁੰਦਾ, ਕਿਸੇ ਨੇ ਆ ਕੇ ਨਹੀਂ, ਇਹ ਸਾਡੇ ਵਰਗੇ ਲੋਕ ਹੀ ਨੇ ਜਿਨ੍ਹਾਂ ਨੂੰ ਇਹ ਕਰਨਾ ਪੈਂਦਾ। ਜਦੋਂ ਇੱਕ ਵਾਰ ਝਾਕਾ ਖੁੱਲ ਜਾਂਦਾ ਲੋਕਾਂ ਦਾ, ਪਰਚਿਆਂ ਦਾ ਡਰ ਖਤਮ ਹੋ ਜਾਊਗਾ, ਵਿਜੀਲੈਂਸ ਦਾ ਡਰ ਖਤਮ ਹੋ ਜਾਊਗਾ, ਲੋਕ ਆਪਣੇ ਆਪ ਬਦਲਾਅ ਲੈ ਆਉਣਗੇ। ਹਜੇ ਕੋਸ਼ਿਸ਼ ਹੈ ਇਹਨਾਂ ਦੀ ਵੀ ਪਰਚੇ ਕਰ ਕਰਕੇ ਲੋਕਾਂ ਨੂੰ ਉੱਠਣ ਨਾ ਦਈਏ, ਦੱਬ ਕੇ ਰੱਖੀਏ, ਸਪਰੈਸ ਕਰੀਏ। ਉਹ ਸਪਰੈਸ ਕਰਨ ਵਾਲਾ Punjab ਨਹੀਂਗਾ ਬਈ, Punjab ਨੇ ਨਹੀਂ ਹੋਣਾ। ਇਸ ਕਰਕੇ ਉਹ ਕੰਮ ਜਿਹੜਾ ਸ਼ੁਰੂਆਤ ਜਿਹੜੀ ਆ, ਉਹ ਚਿੰਗਿਆਰੀ ਆ ਜਿਹੜੀ, ਉਹ ਜੋਤ ਆ ਜਿਹੜੀ, ਉਹ ਲੁਧਿਆਣਿਓਂ ਕੱਲ ਪਰਸੋਂ ਦੀ ਸ਼ੁਰੂ ਹੋ ਚੁੱਕੀ ਆ। ਸਿੱਧਾ ਅਟੈਕ ਜਿਹੜਾ ਲੀਡਰਾਂ ਤੇ ਕੀਤਾ, ਅਸੀਂ ਛੋਟੇ ਮੋਟੇ ਦੀ ਗੱਲ ਨਹੀਂ ਕਰਦੇ, ਵਿੱਚ ਐਵੇਂ ਥੱਲੇ ਕਿਸੇ MLA ਦੀ ਗੱਲ ਕਰੀ ਜਾਈਏ ਕਿਸੇ ਦੀ, ਅਸੀਂ ਟੌਪ ਜਿਹੜਾ ਬੰਦਾ ਏ ਜਿਹਨੇ Punjab ਨੂੰ ਲੁੱਟਿਆ ਸਭ ਤੋਂ ਪਹਿਲਾਂ, ਉਹਦੇ ਉੱਤੇ ਅਟੈਕ ਕੀਤਾ, ਤਾਂ ਫਿਰ ਇਹ ਜਿਹੜੇ ਆ ਤੇ ਬਾਕੀ ਵੀ ਹੁਣ ਇੱਕਦਮ ਜਿਹੜੀਆਂ ਪਾਰਟੀਆਂ ਲੀਡਰ ਨੇ ਹੋਰ ਉਹਨਾਂ ਦਾ ਵੀ ਝਾਕਾ ਖੁੱਲੂਗਾ।
ਮੀਡੀਆ ਦੀ ਆਜ਼ਾਦੀ ਖੋਹੀ ਜਾ ਰਹੀ ਹੈ, ਮੀਡੀਆ ਵਾਲੇ ਵੀ ਜੇ ਕੋਈ ਸੱਚ ਦਿਖਾਉਂਦੇ ਆ ਤੇ ਉਹਨਾਂ ਤੋਂ ਵੀ ਇੱਦਾਂ ਦੀਆਂ ਧਾਰਾ ਲਾ ਦਿੱਤੀ ਜਾਂਦੀ ਹੈ।
ਦੇਖੋ, ਮੀਡੀਆ ਵਾਲਿਆਂ ਨੇ ਜਿਨ੍ਹਾਂ ਨੇ ਵੀ ਖਬਰਾਂ ਦਿਖਾਈਆਂ, ਡਾਇਰੈਕਟ ਉਹਨਾਂ ਦੇ ਟੈਲੀਫੋਨ, ਜਿਹੜੇ ਜਿਹੜੇ ਬੰਦੇ ਇਹਨਾਂ ਨੇ ਬਿਠਾਏ ਹੋਏ ਨੇ ਏਜੰਸੀਆਂ ਦੇ ਦਿੱਲੀਓਂ, ਡਾਇਰੈਕਟ ਟੈਲੀਫੋਨ ਕੀਤੇ ਆ ਵੀ ਤੁਹਾਡਾ ਭਾਈ ਐਡ ਬੰਦ ਕਰ ਦਾਂਗੇ, ਤੁਹਾਨੂੰ ਔਨ ਏਅਰ ਬੰਦ ਕਰ ਦਾਂਗੇ।
ਇਹ ਤੱਕ ਕਿਹਾ ਲੋਕਾਂ ਬਈ ਜੇ ਤੁਸੀਂ ਨਾ ਲਾਈ ਇਹ ਵੀਡੀਓ, ਨਾ ਚਲਾਈ, ਜੇ ਤੁਸੀਂ ਚਲਾਈ ਆ ਤਾਂ ਤੁਹਾਡਾ ਇੱਕ ਵੀ ਇਸ਼ਤਿਹਾਰ ਆ ਜਿਹੜਾ ਕੱਲ੍ਹ ਤੋਂ ਬੰਦ ਕਰ ਦਾਂਗੇ। ਇਸ ਤਰੀਕੇ ਨਾਲ ਤਾਂ ਹਾਲ ਚੱਲ ਰਿਹਾ। ਪਰ ਜਿਹੜੀ ਤੁਸੀਂ ਗੱਲ ਕਹੀ ਆ, ਇਹ ਬਿਲਕੁਲ ਇੱਕ ਪੋਲੀਟੀਸ਼ੀਅਨ ਹੁੰਦੇ ਆ ਬਹੁਤ ਪੁਰਾਣੇ, ਸਾਡੇ ਮੀਡੀਆ ਨਾਲ ਬਾਤਿਸ਼ ਸਾਹਿਬ ਹੋਣੀ, ਹੋਰ ਪੁਰਾਣੇ ਬੰਦੇ ਇਹ ਬਹੁਤ ਬੈਠੇ ਆ। ਕਦੇ ਐ ਨਹੀਂ ਹੁੰਦਾ ਸੀ। ਐਜੀਟੇਸ਼ਨ ਤਾਂ ਇੱਕ ਗਹਿਣਾ, ਇੱਕ ਸ਼ਿੰਗਾਰ ਆ ਲੋਕਤੰਤਰ ਦਾ ਯਾਰ। ਐਜੀਟੇਸ਼ਨ ਤਾਂ ਅਸੀਂ ਪਾਰਲੀਮੈਂਟ 'ਚ ਕਰਦੇ ਹਾਂ, ਪਾਰਲੀਮੈਂਟਾਂ ਦੇ ਬਾਹਰ ਕਰਦੇ ਹਾਂ, ਉੱਥੇ ਅਸੀਂ ਜਾਂਦੇ ਹਾਂ, MP ਕਰਦੇ ਨੇ, ਉਹ ਜਾ ਕੇ ਸਾਨੂੰ ਅਰੈਸਟ ਕਰ ਲੈਂਦੇ ਆ, 5 ਮਿੰਟ ਬਾਅਦ ਛੱਡ ਦਿੰਦੇ ਆ। ਪਰ ਇਹ ਜਿਹੜਾ ਨਵਾਂ ਕੰਮ ਇਸ ਵਾਰ ਹੋਇਆ ਏ, ਅਸੀਂ ਅਕਾਲੀ ਦਲ ਵੇਲੇ ਵੀ ਕਰਦੇ ਰਹੇ ਹਾਂ।
ਮੌਕੇ ਤੇ ਗ੍ਰਿਫਤਾਰ ਨਹੀਂ ਕੀਤਾ, ਬਾਅਦ ਚ ਪਰਚਾ।
ਬਾਅਦ ਚ ਚੋਰੀ, ਜਿਵੇਂ ਚੋਰ ਨਹੀਂ ਹੁੰਦੇ ਪਿੱਛੇ, ਉਦੋਂ ਇੱਕ ਬੰਦੇ ਤੋਂ, ਕਿਸੇ ਤੋਂ, ਗਰੀਬ ਤੋਂ ਡਰਾ ਧਮਕਾ ਕੇ ਉਹ ਤੋਂ ਜਿਹੜਾ ਏ ਉਹ ਤੋਂ, ਅਸੀਂ ਤਾਂ ਕਿਸੇ ਨੂੰ ਹੱਥ ਹੀ ਨਹੀਂ ਲਾਇਆ। ਜਿਹੜਾ ਬੰਦੇ ਦਾ ਨਾਂ ਲਿਖਿਆ ਹੋਇਆ, ਉਹਦਾ ਮੈਨੂੰ ਇਹ ਦਿਖਾਓ ਵੀ ਉਹ ਕਿੱਥੇ ਸੀ ਉਹ ਬੰਦਾ ਉਸ ਵੇਲੇ।
ਸਾਰੀਆਂ ਵੀਡੀਓ 'ਚ
ਸਾਰੇ ਵੀਡੀਓ 'ਚ ਦੇਖ ਲਓ, ਜਿਹਦੇ ਨਾਂ ਤੇ ਜਿਹਦਾ ਪਰਚਾ ਦਰਜ ਹੋਇਆ, ਕਿਸੇ ਵੀਡੀਓ 'ਚ ਦੇਖ ਲਓ ਵੀ ਕਿਸੇ ਉਹ ਮੂਹਰੇ ਹੋਵੇ, ਕਿਸੇ ਨੇ ਇਹਨੂੰ ਹੱਥ ਲਾਇਆ ਹੋਵੇ, ਤੁਸੀਂ ਦਿਖਾ ਦਿਓ, ਅਸੀਂ ਮੰਨਣ ਨੂੰ ਤਿਆਰ ਹਾਂ। ਪਰ ਉਹ ਕੋਈ ਫਰਕ ਨਹੀਂ, ਉਹ ਕੋਈ ਫਰਕ ਨਹੀਂ ਪਰਚਿਆਂ ਦਾ, ਜੀ ਸਦਕੇ ਕਰਨ। ਇਹ ਸਾਬਤ ਹੋ ਗਿਆ ਕਮਜ਼ੋਰ ਸਰਕਾਰ ਫਿਰ ਆਹੀ ਹੱਥਕੰਡੇ ਵਰਤਦੀ ਹੁੰਦੀ ਆ ਉਹੀ, ਕਿਉਂਕਿ ਥੱਲਿਓਂ ਪਾ ਜਿਹੜੇ ਲੋਕ ਨੇ ਉਹ ਖਿਸਕ ਚੁੱਕੇ ਆ, ਰਿਹਾ ਨਹੀਂ ਪੱਲੇ ਕੁਛ, ਇਸ ਕਰਕੇ ਇਹ ਕੰਮ ਕਰ।
ਕਾਨੂੰਨ ਦੇਖ ਰਿਹਾ ਤੇ ਉਹ ਘੱਟ ਹੋਣੀ ਹੋਣੀ ਨਿਸ਼ਚਿਤ ਆ, ਭਾਵੇਂ ਉਹ 'ਚ ਕੋਈ ਵੀ ਕਿਸ ਲੈਵਲ ਤੇ ਵੀ ਬੰਦਾ ਬੈਠਾ ਹੋਵੇ, ਤੇ ਕਾਨੂੰਨ ਨੇ ਤਾਂ ਆਪਣਾ ਕੰਮ ਕਰਨਾ ਹੀ ਕਰਨਾ। ਤੇ ਇਹਦੇ ਵਿੱਚ ਮੇਰਾ ਖਿਆਲ ਕਿਸੇ ਨੂੰ ਕੋਈ ਇਤਰਾਜ਼ ਨਹੀਂ ਹੋਣਾ ਚਾਹੀਦਾ।
ਉਹ ਕਹਿੰਦੇ ਗ੍ਰਿਫਤਾਰੀਆਂ ਕੀਤੀਆਂ ਜਾ ਸਕਦੀਆਂ ਸੀ, ਕਹਿੰਦੇ ਚੋਰ ਦਰਵਾਜ਼ੇ ਰਾਹੀਂ ਜਿਹੜੀ ਆ ਹੁਣ FIR ਦਰਜ।
ਦੇਖੋ, ਸਰਕਾਰਾਂ ਕਦੇ ਚੋਰ ਦਰਵਾਜ਼ੇ ਤੋਂ ਕੁਛ ਨਹੀਂ ਕਰਦੀਆਂ, ਠੀਕ ਹੈ। ਜੋ ਵੀ ਸਰਕਾਰ ਆਪਣੇ ਲਾਅ ਐਂਡ ਆਰਡਰ ਨੂੰ ਉਹਨੇ ਮੇਨਟੇਨ ਕਰਨਾ ਹੁੰਦਾ, ਆਪਣਾ ਸਾਰਾ ਕੁਝ ਦੇਖਣਾ ਹੁੰਦਾ, ਉਸ ਹਿਸਾਬ ਨਾਲ ਜੋ ਵੀ ਸਰਕਾਰ ਕਰਦੀ ਉਹ ਪਾਰਦਰਸ਼ੀ ਹੀ ਕਰ ਰਹੀ ਹੈ, ਜੋ ਵੀ ਕਰ ਰਹੀ ਹੈ ਸਾਡੀ ਸਰਕਾਰ।
ਉਹ ਕਹਿ ਰਹੇ ਨੇ ਕਿ ਲਗਾਤਾਰ ਜਿਹੜੀਆਂ ਦੁਕਾਨਾਂ ਸੀਲ ਕੀਤੀਆਂ ਗਈਆਂ ਵੀ ਜੇਕਰ ਅਸੀਂ ਸਰਕਾਰੀ ਕੰਮ 'ਚ ਵਿਘਨ ਪਿਆ ਤਾਂ ਆਮ ਆਦਮੀ ਪਾਰਟੀ ਵੀ ਸਰਕਾਰੀ ਕੰਮ 'ਚ ਵਿਘਨ ਪਾਉਣ ਤੇ ਪਰਚਾ ਦਰਜ ਕੀਤਾ ਜਾਵੇ।
ਦੇਖੋ, ਗੱਲ ਇਹ ਆ, ਪਹਿਲੀ ਗੱਲ ਜਿਹੜੀਆਂ ਦੁਕਾਨਾਂ ਦੀ ਸੀਲ ਦੀ ਗੱਲ ਕਰਦੇ ਨੇ, ਉਹ ਨਵੀਆਂ ਤਾਂ ਬਣੀਆਂ ਨਹੀਂ ਸੀ, ਉਹ ਤਾਂ ਪੁਰਾਣੀਆਂ ਬਣੀਆਂ ਸੀ। ਇਹਨਾਂ ਦੇ ਟਾਈਮ ਦੀਆਂ ਬਣਾਈਆਂ, ਇਹਨਾਂ ਨੇ ਬਣਾਈਆਂ ਸੀ, ਬੇਨਿਯਮੀਆਂ ਨਾਲ ਬਣਵਾਈਆਂ। ਜੇ ਤੁਸੀਂ ਬਣਵਾਈਆਂ ਸੀ ਭਾਈ, ਉਹਨਾਂ ਨੂੰ ਰੈਗੂਲਰ ਕਰਾ ਦਿਓ। ਹੁਣ ਅਸੀਂ ਉਹਦਾ ਪ੍ਰੋਸੈਸ ਪਾਇਆ ਹੋਇਆ ਉਹਦੇ ਵਿੱਚ, ਆਪਣੇ ਅਸੀਂ ਚੰਡੀਗੜ੍ਹ ਲੈ ਕੇ ਗਏ ਹਾਂ ਫਾਈਲ ਉਹ, ਤੇ ਉਹਨੂੰ ਅਸੀਂ ਬਹੁਤ ਜਲਦੀ ਉਹਦਾ CLU ਵਗੈਰਾ, ਉਹਦਾ ਲੈਂਡ ਯੂਜ਼ ਚੇਂਜ ਕਰਾ ਕੇ ਤੇ ਲੋਕਾਂ ਨੂੰ ਰਿਲੀਫ ਦਿਆਂਗੇ ਹੁਣ, ਕਿਉਂਕਿ ਹੁਣ ਉਹਨਾਂ ਦੀ ਨੰਗੀ ਦੀਵਾਰ ਤਾਂ ਰੱਖਣੀ ਨਹੀਂ ਹੈ। ਜੋ ਗਲਤੀਆਂ ਇਹਨਾਂ ਦੀਆਂ ਕੀਤੀਆਂ ਉਹ ਭੁਗਤ ਤਾਂ ਅਸੀਂ ਲੋਕ ਰਹੇ ਹਾਂ ਨਾ, ਤੇ ਇਸ ਕਰਕੇ ਇਹਨਾਂ ਨੂੰ ਫਿਕਰ ਕਰਨ ਦੀ ਲੋੜ ਨਹੀਂ ਹੈ। ਉਹ ਅਸੀਂ ਆਪਣੇ ਕੰਮ ਆਪ ਸਾਨੂੰ ਕਰਨੇ ਆਉਂਦੇ ਆ, ਅਸੀਂ ਬਾਖੂਬੀ ਕਰ ਰਹੇ ਹਾਂ।
ਲਗਾਤਾਰ ਕਾਂਗਰਸ ਕਹਿ ਰਹੀ ਹੈ ਕਿ ਜਿਹੜੀਆਂ ਸੰਵਿਧਾਨ ਦਾ ਉਲੰਘਣਾ ਕੀਤੀ ਜਾ ਰਹੀ, ਲੋਕਤੰਤਰ ਦਾ ਘਾਣ ਕੀਤਾ ਜਾ ਰਿਹਾ ਹੈ, ਜਿਹੜੀਆਂ ਨਗਰ ਨਿਗਮ ਦੀਆਂ ਚੋਣਾਂ ਨਹੀਂ ਕਰਾਈ ਜਾ ਰਹੀਆਂ, 95 ਜਿਹੜੇ ਕੌਂਸਲਰਾਂ ਦੀ ਮੋਹਰਾਂ ਜਿਹੜੀਆਂ ਤਾਲਾ ਦਿੱਤਾ।
ਗੱਲ ਇਹ ਆ, ਪਹਿਲਾਂ ਮੈਂ ਦੱਸਣਾ ਚਾਹੁੰਦਾ ਵੀ ਜਿਹੜੀਆਂ ਨਗਰ ਨਿਗਮ ਦੀਆਂ ਚੋਣਾਂ 2017 ਚ ਹੋਣੀਆਂ ਸੀਗੀਆਂ ਫਰਵਰੀ ਦੇ ਵਿੱਚ, 2018 ਫਰਵਰੀ ਚ ਹੋਈਆਂ ਸੀ।
ਇਹਨਾਂ ਨੂੰ ਪੁੱਛੋ ਇਹਨਾਂ ਦੇ ਵੇਲੇ ਕੀ ਇਹਨਾਂ ਨੇ ਇੱਕ ਸਾਲ ਕਿਉਂ ਚੋਣਾਂ ਲੇਟ ਕਰਾਈਆਂ ਸੀ। ਸਾਡੇ ਤਾਂ ਚਲੋ ਮਾਨਯੋਗ ਹਾਈ ਕੋਰਟ ਦੇ ਵਿੱਚ ਫੈਸਲੇ ਪਏ ਨੇ ਹੋਣ ਵਾਲੇ, ਜਦੋਂ ਉੱਥੋਂ ਸਾਨੂੰ ਜੋ ਆਰਡਰ ਮਿਲੂਗਾ ਮਾਨਯੋਗ ਹਾਈ ਕੋਰਟ ਵੱਲੋਂ, ਉਸ ਤੋਂ ਬਾਅਦ ਸਰਕਾਰ ਫੈਸਲਾ ਲੈ ਲੂ। ਉਹਦੇ 'ਚ ਮੇਰਾ ਖਿਆਲ ਇਹਨਾਂ ਨੂੰ ਐਡੀ ਨਹੀਂ ਹੋਣੀ ਚਾਹੀਦੀ। ਪਹਿਲਾਂ ਤਾਂ ਹੁਣ ਜਿਹੜੀਆਂ ਆਉਣ ਵਾਲੀਆਂ ਪਾਰਲੀਮੈਂਟ ਚੋਣਾਂ ਨੇ, ਇਹਦੇ ਵਾਸਤੇ ਸੋਚਣ ਵੀ ਸਾਡੀ ਜ਼ਮੀਨ ਕਿੱਥੇ ਆ, ਅਸੀਂ ਕਿੱਥੇ ਹੈਗੇ ਆ। ਅੱਜ ਤੁਸੀਂ 9.5 ਸਾਲ, 9.75 ਸਾਲ ਬਾਅਦ ਤੁਸੀਂ ਆ ਕੇ ਇੱਦਾਂ ਦੀਆਂ ਗੱਲਾਂ ਕਰਦੇ ਹੋ ਕਿ ਜੀ ਉਹ ਕੀ ਆ ਤੇ ਇਹ ਕੀ, ਤੇ ਕਦੇ ਤਾਲੇ ਲਾ ਟੁੱਟ ਜਾਓ ਤੇ ਕਿਸੇ ਨੂੰ ਆਪਣੇ ਆਪ ਦੀ ਸ਼ੋਹਰਤ ਲੈਣ ਵਾਸਤੇ। ਇਹ ਚੀਜ਼ਾਂ ਹੁਣ ਲੋਕਾਂ ਨੇ ਨਹੀਂ ਬਰਦਾਸ਼ਤ ਕਰਨੀਆਂ, ਨਾ ਲੋਕ ਇਹ ਚੀਜ਼ਾਂ ਨੂੰ ਪਸੰਦ ਕਰਦੇ ਆ। ਬਾਕੀ ਮੈਂ ਨਹੀਂ ਕਹਿ ਰਿਹਾ, ਆਉਣ ਵਾਲੇ ਸਮੇਂ ਦੇ ਵਿੱਚ ਜ਼ਮੀਨੀ ਹਕੀਕਤ ਕੀ ਹੈਗੀ ਆ, ਜਿਹੜੇ ਜਿਹੜੇ ਚੋਣਾਂ ਛੱਡਣਗੇ ਉਹਨਾਂ ਨੂੰ ਪਤਾ ਲੱਗ।
ਇਹ ਤਾਂ ਗੱਲ ਉਹਨਾਂ ਨੇ ਕਹੀ ਹੈ ਵੀ ਜਿਹੜਾ ਲੋਕ ਸਭਾ ਦੇ ਕੈਂਡੀਡੇਟ ਨਹੀਂ ਬਣ ਰਿਹਾ, ਠੂਠਾ ਲੈ ਕੇ ਦੂਜੀਆਂ ਪਾਰਟੀਆਂ ਦੇ ਬੰਦੇ ਲੱਭ ਰਹੇ ਨੇ, ਇਹ ਰਵਨੀਤ ਸਿੰਘ ਬਿੱਟੂ ਨੇ ਕਿਹਾ ਹੈ।
ਗੱਲ ਇਹ ਆ, 92 MLA ਸਾਡੇ, ਲੋਕਾਂ ਦੀ ਪਸੰਦ ਦੀ ਸਰਕਾਰ ਆ, ਆਪਣੇ ਪਸੰਦ ਨਾਲ ਚਾਵਾਂ ਪੂਰੇ ਲਾਡਾਂ ਦੇ ਨਾਲ ਲੋਕਾਂ ਨੇ ਸਰਕਾਰ ਬਣਾਈ, ਠੀਕ ਹੈ। 92 MLA ਐਵੇਂ ਨਹੀਂ ਜਿੱਤ ਕੇ ਆਏ, ਲੋਕਾਂ ਦੀ ਪਸੰਦ ਨਾਲ ਜਿੱਤ ਕੇ ਆਏ ਹੋਏ ਹਾਂ ਅਸੀਂ ਸਾਰੇ ਲੋਕ, ਠੀਕ ਹੈ। ਸਾਡੇ ਕੋਲ ਤਾਂ ਇੱਕ ਕੌਂਸਟੀਚੁਐਂਸੀ 5-5 6-6 ਬੰਦਿਆਂ ਦੀ ਲਾਈਨ ਲੱਗੀ ਹੋਊਗਾ, ਕੈਂਡੀਡੇਟ ਤਾਂ ਇਹਨਾਂ ਨੂੰ ਨਹੀਂ ਲੱਭਦੇ ਪਏ, ਠੀਕ ਹੈ। ਗੱਲਾਂ ਕਰਦੇ ਸਾਡੇ ਤੇ, ਇਹ ਕਹਿੰਦੇ ਛੱਡ ਤਾਂ ਬੋਲੇ ਛਾਨਣੀ ਕੀ ਬੋਲੇ। ਇਹ ਗੱਲਾਂ ਕਰਨ ਦੀਆਂ ਹੁੰਦੀਆਂ ਨੇ। ਜੋ ਕਹਿ ਰਹੇ ਨੇ ਉਹ ਤੁਹਾਡੇ ਵੀ ਸਾਹਮਣੇ ਆ, ਤੇ ਜੋ ਲੋਕਾਂ ਨੇ ਉਹਨਾਂ ਨੂੰ ਮੈਂਡੇਟ ਦਿੱਤਾ ਹੈਗਾ ਉਹ ਵੀ ਤੁਹਾਡੇ ਸਾਹਮਣੇ ਆ, ਜੋ ਲੋਕਾਂ ਨੇ ਸਾਨੂੰ ਮੈਂਡੇਟ ਦਿੱਤਾ ਸਾਡੇ ਵੀ ਸਾਹਮਣੇ ਆ। ਅਸੀਂ ਕੰਮ ਕਰਦੇ ਹਾਂ, ਲੋਕਾਂ 'ਚ ਵਿਚਰਦੇ ਹਾਂ, ਇਸ ਕਰਕੇ ਸਾਨੂੰ ਸਾਡੇ ਕੋਲ ਕੈਂਡੀਡੇਟ ਇੱਕ ਇੱਕ ਹਲਕੇ 'ਚ 5-5 6-6 ਹੈਗੇ ਨੇ ਪਾਰਲੀਮੈਂਟ ਇਲੈਕਸ਼ਨ ਵਾਸਤੇ, ਸਾਨੂੰ ਕੋਈ ਚਿੰਤਾ ਨਹੀਂ ਹੈ।
ਸਰ, ਭਾਜਪਾ ਵੱਲੋਂ ਲਗਾਤਾਰ ਸਵਾਲ ਖੜ੍ਹੇ ਕੀਤੇ ਜਾ ਰਹੇ ਨੇ ਕਿ ਕਿਤੇ ਇੱਕ ਘਿਓ ਖਿਚੜੀ ਹੈ, ਕਿਤੇ ਇੱਕ ਹੋਏ ਹੋਏ ਨੇ, ਵੀ ਕਿਤੇ ਡਰਾਮੇਬਾਜ਼ੀ ਕੀਤੀ। ਕਿੱਦਾਂ ਤੁਸੀਂ ਦੇਖਦੇ ਹੋ, ਕਿਉਂਕਿ Punjab ਤੋਂ ਇਲਾਵਾ ਪੰਜ ਜਗ੍ਹਾ ਦੇ ਉੱਤੇ ਕਾਂਗਰਸ ਤੇ ਆਮ ਆਦਮੀ ਦਾ ਗੱਠਜੋੜ?
ਦੇਖੋ, ਗੱਲ ਇਹ ਆ, ਭਾਜਪਾ ਦਾ ਕੰਮ ਹੀ ਝੂਠ ਬੋਲਣਾ, ਪਹਿਲੀ ਗੱਲ। ਹੁਣ ਜੋ ਕੁਛ ਉਹਨਾਂ ਨੇ ਕਿਸਾਨਾਂ ਨਾਲ ਕੀਤਾ ਜਾਂ ਕੁਛ ਕਰ ਰਹੇ ਨੇ, ਕਦੇ ED ਦੀ ਡਰ, ਕਦੇ ਜਦੋਂ ਇਹਨਾਂ ਨੂੰ ਲੱਗੇ ਕੋਈ ਬੰਦਾ ਅੱਗੇ ਵੱਧ ਰਿਹਾ, ED ਦਾ ਨੋਟਿਸ, ED ਦਾ ਛੱਡੋ CBI ਦਾ ਨੋਟਿਸ, CBI ਦਾ ਛੱਡੋ ਝੂਠੇ ਪਰਚੇ ਪਾ ਕੇ ਤੂੰ ਸਾਡੇ ਲੀਡਰਾਂ ਨੂੰ ਡੱਕਿਆ ਅੰਦਰ, ਪਰ ਫਿਰ ਨਿਕਲਿਆ ਵੀ ਕੀ ਉਹਨਾਂ ਕੋਲ? ਭਾਵੇਂ ਸਾਡੇ ਮਨੀਸ਼ ਸਿਸੋਦੀਆ ਜੀ ਸੀ, ਭਾਵੇਂ ਆਪਣੇ ਸਤਿੰਦਰ ਜੈਨ ਜੀ ਸੀ ਜਾਂ ਕੋਈ ਹੋਰ ਸੀ, ਖਾਲੀ ਹੱਥ ਹੀ ਮਿਲੇ ਨੇ। CBI ਵਾਲਿਆਂ ਨੇ ਛਾਪੇ ਮਾਰੇ, ED ਨੇ, ਕੀ ਨਿਕਲਿਆ ਉਹਨਾਂ ਦੇ ਕੋਲੋਂ? ਸਿਰਫ ਤੇ ਸਿਰਫ ਉਹ ਇੱਕ ਆਪਣਾ ਚੁਣਾਵੀ ਮਾਹੌਲ ਬਣਾਉਣਾ ਚਾਹੁੰਦੀ ਹੈ BJP। ਮੇਰਾ ਖਿਆਲ ਹੈ ਜਿਸ ਤਰੀਕੇ ਦਾ ਉਹਨਾਂ ਨੇ ਸਾਡੇ Punjab ਨਾਲ ਤਸ਼ੱਦਦਾਂ ਕੀਤੀਆਂ ਨੇ, ਭਾਵੇਂ ਤੁਸੀਂ RDF ਲਾ ਲਓ, ਜਿਹੜਾ ਆਪਣਾ ਰੂਰਲ ਡਿਵੈਲਪਮੈਂਟ ਫੰਡ ਆ, ਭਾਵੇਂ ਤੁਹਾਡੇ ਕਿਸਾਨਾਂ ਦੇ ਮੁੱਦੇ ਲਾ ਲਓ, ਭਾਵੇਂ ਸਾਡੇ GST ਦੀ ਸਾਡੀ ਵਾਪਸੀ ਨਹੀਂ ਕੀਤੀ ਹੈਗੀ, ਮਤਲਬ ਸਾਡੇ ਨਾਲ ਤਾਂ ਉਹ ਪਹਿਲੇ ਹੀ ਮਤਈ ਮਾੜਾ ਸਲੂਕ ਕਰ ਰਹੇ ਨੇ। ਇਸ ਕਰਕੇ ਮੈਨੂੰ ਨਹੀਂ ਲੱਗਦਾ ਵੀ ਇਹ ਮਤਲਬ ਇਹ ਜੋ ਵੀ ਗੱਲਾਂ ਕਰ ਰਹੇ ਨੇ ਸਿਰਫ ਚੁਣਾਵੀ ਮਾਹੌਲ ਨੂੰ ਭਗਾਉਣ ਵਾਸਤੇ, ਉਹਨੂੰ ਥੋੜ੍ਹਾ ਬੂਸਟ ਕਰਨ ਵਾਸਤੇ ਇੱਦਾਂ ਦੇ ਇਹ ਜੁਮਲੇ ਛੱਡਦੇ ਆ, ਪਰ Punjab ਦੇ ਲੋਕ ਸਮਝਦਾਰ ਆ ਤੇ ਉਹ ਮੇਰਾ ਖਿਆਲ ਹੈ ਜੁਮਲੇਬਾਜ਼ੀ 'ਚ ਨਹੀਂ ਆਉਣਗੇ।
ਗੋਗੀ ਜੀ, ਜਿੱਦਾਂ ਅੱਜ ਨਵਾਂ ਦਿੱਤਾ ਉਹਨਾਂ ਨੇ MP ਸਾਹਿਬ ਨੇ ਵੀ ਬੱਸਾਂ ਚੋਰੀਆਂ ਕਰ ਲਈਆਂ ਇਹਨਾਂ ਨੇ, ਵੀ ਸਿਟੀ ਬੱਸਾਂ ਚੋਰੀਆਂ ਕਰ ਲਈਆਂ। ਸਰ, ਕਿੰਨੀਆਂ ਕੁ ਬੱਸਾਂ ਚੋਰੀ ਹੋ ਗਈਆਂ ਜੀ?
ਬੱਸਾਂ ਕਿਹਨੇ ਚੋਰੀ ਕੀਤੀਆਂ ਨੇ?
ਸਿਟੀ ਬੱਸਾਂ ਚੋਰੀ ਕਰ ਲਈਆਂ, ਬੱਸਾਂ ਨਾਲ ਬਦਲਤਾ ਵੀ ਲੈਟਰਿਨ ਬਾਥਰੂਮ ਬਣਵਾਤੇ ਬੱਸਾਂ ਦੇ।
ਕਿਹਨੇ ਕੀਤੀਆਂ ਨੇ? ਕਿਹਨੇ ਬਣਵਾਤੇ?
ਵੀ ਆਮ ਪਾਰਟੀ ਨੇ ਬੱਸਾਂ ਚੋਰੀਆਂ ਕਰ ਲਈਆਂ।
ਹਾਂ, ਬਣਵਾਏ ਆ, ਲੋਕਾਂ ਵਾਸਤੇ ਬਣਵਾਏ ਆ। ਇਹ ਤਾਂ ਆਪਣੀ ਪੱਗ ਲਾਹ ਕੇ ਬੱਸਾਂ ਸਾਫ਼ ਕੀਤੀਆਂ ਸੀ ਇਹਨਾਂ ਨੇ, ਸਿਰਫ ਫੋਟੋ ਖਿਚਾਈ ਸੀ। ਅਸੀਂ ਉਹ ਬੱਸਾਂ ਨੂੰ ਕੀ ਕਹਿੰਦੇ ਲੋਕਾਂ ਦੀ ਸਹੂਲਤ ਲਈ ਕਲੀਨਿਕ ਔਨ ਵੀਲ ਚੱਲਦਾ, ਦੇਖੋ ਲੋਕਾਂ ਦੇ ਮੁਹੱਲੇ ਮੁਹੱਲੇ ਜਾ ਕੇ ਲੋਕਾਂ ਦੇ ਇਲਾਜ ਕਰਦੇ ਆ। ਧੀਆਂ ਭੈਣਾਂ ਵਾਸਤੇ ਟੋਇਲਟਸ ਅਸੀਂ ਬਣਾ ਤੇ ਕੀ ਗੱਲ ਮਾੜੀ ਗੱਲ ਆ? ਜੇ ਅਸੀਂ ਲੋਕਾਂ ਨੂੰ ਉਹ ਖੜੀਆਂ ਕੰਡਮ ਬੱਸਾਂ ਨੂੰ ਅਸੀਂ ਤਿਆਰ ਕਰਕੇ ਲੋਕਾਂ ਦੀ ਅਸੀਂ ਉਹਨਾਂ ਨੂੰ ਸਮਰਪਿਤ ਕਰ ਰਹੇ ਹਾਂ, ਉਹਨਾਂ ਦੇ ਕੰਮ 'ਚ ਉਹਨਾਂ ਦੇ ਯੂਜ਼ 'ਚ ਲੈ ਕੇ ਆ ਰਹੇ ਆ। ਇਹ ਜਿਹੜੀਆਂ ਬਿਲਕੁਲ ਉੱਥੇ ਤੁਸੀਂ ਦੇਖੋ, ਕੋਈ ਟਾਇਰ ਲਾਹ ਕੇ ਲੈ ਕੇ ਜਾ ਰਿਹਾ, ਕੋਈ ਉਹਦੀ ਬੈਟਰੀ ਕੱਢ ਕੇ, ਕੋਈ ਸੀਟਾਂ ਕੱਢ ਕੇ, ਕੋਈ ਸ਼ੀਸ਼ੇ ਤੋੜ ਰਿਹਾ। ਤੇ ਜੇ ਉਹੀ ਬੱਸਾਂ ਨੂੰ ਅਸੀਂ ਰੰਗ ਰੋਗਨ ਕਰਕੇ ਵਧੀਆ ਬਣਾ ਕੇ ਲੋਕਾਂ ਦੀ ਸਹੂਲੀਅਤ ਲਈ ਲਾਤੇ ਆ, ਤੇ ਜੇ ਐਸੀ ਚੀਜ਼ ਨੂੰ ਚੋਰੀ ਕਹਿੰਦੇ ਆ, ਤੇ ਫਿਰ ਮੈਂ ਤਾਂ ਐਸੀ ਚੀਜ਼ ਰੋਜ਼ ਚੋਰੀ ਕਰੂੰਗਾ ਜਿਹੜੇ ਲੋਕਾਂ ਦੇ ਹਿੱਤ ਵਿੱਚ ਹੋਵੇ।
ਸਰ, ਇੱਕ ਉਹਨਾਂ ਨੇ ਇਹ ਵੀ ਕਿਹਾ ਵੀ ਸਾਡੇ ਉੱਤੇ ਜਿਹੜੇ ਡਰਿਲ ਚਲਾਈ ਗਈ ਹੈ, ਡਰਿਲ ਨਾਲ ਸਾਡੀਆਂ ਉਂਗਲਾਂ ਵੱਢਣ ਦੀ ਕੋਸ਼ਿਸ਼ ਵੀ ਕੀਤੀ ਗਈ ਹੈ।
ਵੱਢੀਆਂ ਤਾਂ ਨਹੀਂ ਗਈਆਂ ਨਾ? ਜਦੋਂ ਵੱਢੀਆਂ ਜਾਣਗੀਆਂ ਆਪਾਂ ਇਸ ਮਸਲੇ ਤੋਂ ਗੱਲ ਕਰ ਲਾਂਗੇ।
ਜਿਹੜਾ ਸਰਕਾਰੀ ਕੰਮ ਦੇ ਵਿੱਚ ਵਿਘਨ ਪਾਊਗਾ, ਉਹਦੇ ਬਣਦੀ ਕਾਰਵਾਈ ਹੋਣੀ ਚਾਹੀਦੀ ਆ, ਕਿਉਂਕਿ ਸਰਕਾਰ ਜਦੋਂ ਸਰਕਾਰੀ ਮਹਿਕਮੇ ਵਾਲੇ, ਕਾਰਪੋਰੇਸ਼ਨ ਵਾਲੇ ਆਪ ਦਿਨ ਰਾਤ ਮਿਹਨਤ ਕਰਦੇ ਆ, ਜੇ ਆ ਕੇ ਲੋਕ ਚੰਦ ਬੰਦੇ ਆ ਕੇ ਆਪਣੀਆਂ ਵੋਟਾਂ ਦੀ ਰਾਜਨੀਤੀ ਦੀਆਂ ਰੋਟੀਆਂ ਸੇਕਣ ਲਈ ਉਹ ਚੱਲਦੇ ਕੰਮਾਂ ਨੂੰ ਰੋਕਣ ਲਈ, ਚੱਲਦੇ ਕੰਮ ਵੀ ਕੋਈ ਰੋਕੇ ਅੱਜ ਤੱਕ? ਪਹਿਲੀ ਵਾਰ ਹੋਇਆ ਹਿਸਟਰੀ 'ਚ, ਮੈਂ ਕਹਿੰਦਾ ਇਹ ਮੈਂਬਰ ਪਾਰਲੀਮੈਂਟ ਨੇ ਕੀਤਾ ਵਾ, ਜਿਹੜਾ ਚੱਲਦਾ ਕੰਮ ਰੋਕ ਰਿਹਾ। ਆਪ ਕੁਛ ਕੀਤਾ ਹੋਵੇ ਤਾਂ ਕੰਮ ਰੋਕਣ ਦੀ ਲੋੜ ਨਾ ਪਵੇ।
ਸਰ, ਐਮਪੀ ਔਰ ਭਰਤ ਭੂਸ਼ਣ ਆਸ਼ੂ ਜੀ ਦੇ।
ਦੇਖੋ, ਮੈਂ ਕੀ ਕਹਿਣਾ ਪਿਆ, ਚਾਹੇ ਮੈਂ ਆ, ਕੋਈ ਵੀ ਬੰਦਾ ਵਾ, ਚਾਹੇ ਮੈਂ ਵੀ ਆ, ਮੈਂ ਜੇ ਕਿਸੇ ਸਰਕਾਰੀ ਮਹਿਕਮੇ ਦੇ ਕੰਮ ਨੂੰ, ਮੌਜੂਦਾ MLA ਆ, ਚਾਹੇ ਮੈਂ, ਜੇ ਮੈਂ ਸਰਕਾਰੀ ਕੰਮ ਦੇ ਵਿੱਚ ਵਿਘਨ ਪਾਊਂ, ਮੇਰੇ ਤੇ ਵੀ ਬਣਦੀ। ਕਾਨੂੰਨ ਸਭ ਲਈ ਇੱਕੋ ਜਿਹਾ ਵਾ, ਚਾਹੇ ਕੋਈ ਜਿੱਡਾ ਮਰਜ਼ੀ ਵੱਡਾ ਹੋਵੇ, ਚਾਹੇ ਛੋਟਾ ਹੋਵੇ।
ਇੱਕ ਉਹਨਾਂ ਨੇ ਕਿਹਾ ਸੀ ਕਿ MLA ਵੱਲੋਂ ਕਟਰ ਚਲਾਉਣ ਦੀ ਕੋਸ਼ਿਸ਼ ਕੀਤੀ ਗਈ, ਉਧਰ ਉਹਨਾਂ ਨੇ ਚਲਵਾਇਆ, ਉਂਗਲਾਂ ਕੱਟਣ ਦੀ ਕੋਸ਼ਿਸ਼ ਕੀਤੀ।
ਦੇਖੋ, ਐਮਐਲਏਆਂ ਦੀ ਤਾਂ ਕੋਈ ਹਾਜ਼ਰੀ ਵੀ ਹੈ ਨਹੀਂ ਗੀ ਹੁਣ, ਆਪੇ ਹੀ ਰਾਤ ਨੂੰ ਸੁੱਤੇ ਪਏ। ਅਸਲ 'ਚ ਇਹਨਾਂ ਨੂੰ ਸਿਰਹਾਣੇ ਤੇ MLA ਇਹਨਾਂ ਦੇ ਆਲੇ ਦੁਆਲੇ ਘੁੰਮਦੇ ਆ, ਕਿਉਂਕਿ ਕੰਮ ਦੇ ਕਰਕੇ ਇਹਨਾਂ ਨੇ ਕੰਮ ਨਹੀਂ ਕੀਤਾ। ਹੁਣ MLA ਕੰਮ ਕਰ ਰਹੇ ਆ, ਉਹੀ ਸੁਪਨੇ ਲੈ ਲੈ ਕੇ ਹੁਣ ਬੋਲੀ ਜਾਂਦੇ ਆ, ਵੜਵਾਈ ਜਾਂਦੇ ਆ ਰਾਤ ਨੂੰ ਸੁੱਤੇ ਪਏ। ਇਹਨਾਂ ਨੂੰ ਕਹੋ ਐਮਐਲਏਆਂ ਦਾ ਨਾ ਕੋਈ ਕੰਮ ਆ, ਤੁਹਾਨੂੰ ਐਮਐਲਏ ਨੇ ਨਹੀਂ ਭੇਜਿਆ ਉੱਥੇ ਤਾਲੇ ਲਾਉਣ ਲਈ, ਤੁਸੀਂ ਆਪ ਗਏ ਤੇ ਹੁਣ ਤੁਹਾਡੇ ਤੇ ਜਿਹੜੀ ਕਾਰਵਾਈ ਆ, ਕਾਨੂੰਨ ਨੇ ਤਾਂ ਆਪਣਾ ਕੰਮ ਕਰਨਾ ਹੀ ਆ। ਜੇ ਕਾਨੂੰਨ ਨੂੰ ਆਪਾਂ ਆਪਣੇ ਹੱਥ 'ਚ ਲਾਂਗੇ ਤਾਂ ਕਾਨੂੰਨ ਨੇ ਆਪਣਾ ਕੰਮ ਕਰਨਾ। ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਨੇ, ਇੱਕ ਪਾਸੇ ਤਾਂ ਤੁਸੀਂ ਮੋਦੀ ਨੂੰ ਕਹਿੰਦੇ ਹੋ ਵੀ ਉਹ ਆਹ ਕਾਰਵਾਈਆਂ ਕਰਦਾ, ਫਿਰ ਤੁਹਾਡੇ ਉੱਤੇ ਵੀ ਕਾਰਵਾਈ ਹੋਊਗੀ ਉਹ ਜਦੋਂ ਆਪਾਂ ਕਾਨੂੰਨੀ ਕੰਮ ਦੇ ਵਿੱਚ ਅੜਚਨ ਪਾਵਾਂਗੇ।